ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਪੰਜਾਬੀ ਅਦਾਕਾਰਾ Tania ਦੇ ਪਿਤਾ ਨੂੰ ਕੱਲ ਮੋਗੇ ਦੇ ਵਿੱਚ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਦੇ ਪਿਤਾ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ ਤੇ ਹਸਪਤਾਲ ਦੇ ਵਿੱਚ ਦਾਖਲ ਨੇ। ਇਹ ਸਭ ਹਾਦਸੇ ਤੋਂ ਬਾਅਦ ਹਫੜਾ ਦਫੜੀ ਮਚ ਗਈ Tania ਦੇ ਪਰਿਵਾਰ ਦੇ ਵਿੱਚ ਵੀ ਔਰ Tania ਦਾ ਪਹਿਲਾ ਬਿਆਨ ਜਿਹੜਾ ਸਾਹਮਣੇ ਆਇਆ ਹੈ ਇਸ ਸਾਰੀ ਘਟਨਾ ਤੋਂ ਬਾਅਦ, Tania ਨੇ ਆਪਣੀ ਟੀਮ ਦੇ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਬਿਆਨ ਸਾਂਝਾ ਕਰਵਾਇਆ ਹੈ। ਉਹਨਾਂ ਦੀ ਟੀਮ ਕੀ ਲਿਖਦੀ ਹੈ, ਕੀ Tania ਦਾ ਵੱਡਾ ਬਿਆਨ ਸਾਹਮਣੇ ਆਇਆ, ਉਹ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ। Tania ਆਪਣੀ ਟੀਮ ਦੇ ਵੱਲੋਂ ਲਿਖਵਾਉਂਦੇ ਨੇ, "On behalf of Tania and family, we want to share that this is an extremely critical and emotional time for her and her family. We kindly request the media to respect their privacy and give them the space they need to process this. We urge everyone to be sensitive and refrain from speculation or creating stories around the situation. Thank you for your understanding and support. Team Tania." Tania the team ਦੇ ਵੱਲੋਂ ਇਹ ਇੱਕ ਸੁਨੇਹਾ ਜਿਹੜਾ Tania ਨੇ ਹੀ ਆਪਣੇ ਫੈਨਸ ਦੇ ਲਈ, ਆਪਣੇ ਚਾਹਣ ਵਾਲਿਆਂ ਦੇ ਦਿਲਵਾਇਆ ਕਿ ਜੋ ਘਟਨਾ ਕੱਲ ਵਾਪਰੀ ਹੈ, Tania ਦੇ ਪਿਤਾ ਨੂੰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕੱਲ ਗੋਲੀਆਂ ਮਾਰੀਆਂ ਗਈਆਂ। ਪਹਿਲਾਂ ਵੀ ਕਾਫੀ ਧਮਕੀਆਂ ਉਹਨਾਂ ਦੇ ਪਿਤਾ ਨੂੰ ਦਿੱਤੀਆਂ ਗਈਆਂ ਸੀਗੀਆਂ ਤੇ ਕੱਲ ਕਲੀਨਿਕ ਦੇ ਵਿੱਚ, ਮੋਗੇ ਦੇ ਕਲੀਨਿਕ ਦੇ ਵਿੱਚ ਮੌਜੂਦ ਸਨ ਤੇ ਮੋਟਰਸਾਈਕਲ ਤੇ ਸਵਾਰ ਦੋ ਵਿਅਕਤੀ, ਅਣਪਛਾਤੇ ਵਿਅਕਤੀ ਜਿਹੜੇ ਆਉਂਦੇ ਨੇ ਤੇ ਗੋਲੀਆਂ ਮਾਰ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਿੰਨ ਗੋਲੀਆਂ Tania ਦੇ ਪਿਤਾ ਨੂੰ ਲੱਗਦੀਆਂ ਨੇ ਤੇ ਉਸ ਤੋਂ ਬਾਅਦ ਹਾਲਤ ਕਾਫੀ ਗੰਭੀਰ ਦੱਸੀ ਜਾਂਦੀ ਹੈ, ਮੋਗੇ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ Tania ਦਾ ਵੱਡਾ ਬਿਆਨ ਇਸ ਸਾਰੀ ਘਟਨਾ ਤੋਂ ਬਾਅਦ ਸਾਹਮਣੇ ਆਉਂਦਾ ਹੈ। Tania ਨੇ ਆਪਣੀ ਟੀਮ ਦੇ ਦੁਆਰਾ ਇੱਕ ਮੈਸੇਜ ਜਿਹੜਾ ਹੈ ਆਪਣੇ ਸੋਸ਼ਲ ਮੀਡੀਆ ਤੇ ਸਾਂਝਾ ਕਰਵਾਇਆ ਤੇ ਲਿਖਦੇ ਨੇ ਕਿ ਇਹ ਜਿਹੜਾ ਟਾਈਮ ਹੈ, ਇਹ ਬਹੁਤ ਹੀ ਕ੍ਰਿਟੀਕਲ ਟਾਈਮ ਹੈ ਉਹਨਾਂ ਦੇ ਪਰਿਵਾਰ ਦੇ ਲਈ, ਦੁੱਖ ਭਰਿਆ ਸਮਾਂ ਉਹਨਾਂ ਦੇ ਪਰਿਵਾਰ ਦੇ ਲਈ ਆਇਆ ਹੈ ਤੇ ਉਹਨਾਂ ਨੂੰ ਇਹ ਸਭ ਚੀਜ਼ਾਂ ਦੇਖਣ ਦੇ ਲਈ, ਕਾਰਵਾਈ ਕਰਨ ਦੇ ਲਈ ਥੋੜਾ ਸਮਾਂ ਚਾਹੀਦਾ ਹੈ। ਇਹ ਵੀ ਦਰਖਾਸਤ ਕਰਦੇ ਹੋਏ Tania ਨਜ਼ਰ ਆਈ ਇਸ ਪੋਸਟ ਦੇ ਵਿੱਚ ਕਿ ਜੋ ਵੀ ਕੱਲ ਘਟਨਾ ਵਾਪਰੀ ਹੈ, ਉਸ ਤੇ ਕੋਈ ਵੀ ਨਜਾਇਜ਼ ਕਹਾਣੀ ਜਿਹੜੀ ਹੈ ਨਾ ਬਣਾਈ ਜਾਵੇ, ਜੋ ਵੀ ਸੱਚ ਹੈ ਉਹ ਜ਼ਰੂਰ ਸਾਹਮਣੇ ਆਵੇਗਾ। ਸੋ Tania ਦਾ ਵੱਡਾ ਬਿਆਨ ਹੈ ਜਿਹੜਾ ਸਾਹਮਣੇ ਆਇਆ ਆਪਣੇ ਪਿਤਾ ਨੂੰ ਲੈ ਕੇ। ਜੇਕਰ ਜ਼ਿਕਰ ਕਰਦੇ ਹਾਂ ਵੀ Tania ਕਾਫੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੀ ਹੈ। ਕਿਸਮਤ ਫਿਲਮ ਦੇ ਵਿੱਚ ਨਜ਼ਰ ਆਈ ਸੀਗੀ, ਕਿਸਮਤ 2, ਸੁਫਨਾ, ਗੋਡੇ ਗੋਡੇ ਚਾਅ, ਇਟਲੀ ਵਰਗੀਆਂ ਕਈ ਹਿੱਟ ਫਿਲਮਾਂ ਉਹਨਾਂ ਨੇ ਸਿਨੇਮਾ ਘਰਾਂ ਦੇ ਵਿੱਚ ਦਿੱਤੀਆਂ ਨੇ। ਆਪਣੇ ਫੈਨਸ ਕਾਫੀ ਉਹਨਾਂ ਦੇ ਕੰਮ ਤੋਂ ਖੁਸ਼ ਰਹਿੰਦੇ ਨੇ। ਵੱਡੇ ਪਰਦੇ ਤੇ ਜਦ ਉਹਨਾਂ ਦੀ ਅਦਾਕਾਰੀ ਨੂੰ ਵੇਖਦੇ ਨੇ ਤਾਂ ਹਮੇਸ਼ਾ ਹੀ ਉਹਨਾਂ ਦਾ ਪਰਿਵਾਰ ਵੀ ਉਹਨਾਂ ਦੇ ਸਪੋਰਟ ਦੇ ਵਿੱਚ ਰਹੇ, ਚਾਹੇ ਉਹਨਾਂ ਦੇ ਪਿਤਾ ਹੋਣ, ਚਾਹੇ ਮਾਤਾ ਹੋਏ, ਪਰਿਵਾਰ ਦੇ ਹਰ ਮੈਂਬਰ Tania ਨੂੰ ਹਮੇਸ਼ਾ ਸਪੋਰਟ ਕਰਦਾ ਨਜ਼ਰ ਆਇਆ। ਪਰ ਅਚਾਨਕ ਇਹ ਖਬਰ ਆ ਜਾਣਾ ਕਿ ਉਹਨਾਂ ਦੇ ਪਿਤਾ ਨੂੰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰੀਆਂ ਗਈਆਂ ਨੇ ਤੇ ਹਸਪਤਾਲ ਦੇ ਵਿੱਚ ਹੁਣ ਭਰਤੀ ਨੇ ਤੇ ਅੱਗੇ ਕੀ ਸਟੈਪ Tania ਹੋਣਾਂ ਦੇ ਵੱਲੋਂ ਲਿਆ ਜਾਵੇਗਾ, Tania ਦੇ ਪਰਿਵਾਰ ਦੇ ਵੱਲੋਂ ਕੀ ਕੁਝ ਬਿਆਨ ਸਾਹਮਣੇ ਆਉਂਦੇ ਨੇ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਪਰ Tania ਇੱਕ ਹੀ ਅਪੀਲ ਇਸ ਵੇਲੇ ਕਰਦੇ ਹੋਏ ਨਜ਼ਰ ਆ ਰਹੀ ਹੈ ਕਿ ਬਹੁਤ ਹੀ ਕ੍ਰਿਟੀਕਲ ਟਾਈਮ ਉਹਨਾਂ ਦੇ ਪਰਿਵਾਰ ਦੇ ਲਈ ਹੈ, ਦੁੱਖ ਭਰਿਆ ਜਿਹੜਾ ਸਮਾਂ ਹੈ ਉਹਨਾਂ ਦੇ ਲਈ, ਤੇ ਉਹਨਾਂ ਨੂੰ ਥੋੜੀ ਸਪੇਸ ਦਿੱਤੀ ਜਾਵੇ ਤਾਂ ਜੋ ਉਹ ਇਹ ਸਾਰੀ ਕੱਲ ਦੀ ਘਟਨਾ ਵਾਪਰੀ ਹੈ ਉਸ ਨੂੰ ਵੇਖ ਸਕਣ, ਕੀ ਹੋਇਆ, ਕਿਵੇਂ ਹੋਇਆ, ਜਾਂ ਜੋ ਕਾਰਵਾਈ ਉਹਨਾਂ ਨੇ ਕਰਨੀ ਹੈ ਉਹ ਕਰ ਸਕਣ, ਤੇ ਕੋਈ ਵੀ ਕਹਾਣੀ ਜਿਹੜੀ ਨਜਾਇਜ਼ ਕਹਾਣੀ ਉਹ ਨਾ ਬਣਾਈ ਜਾਵੇ। ਇਸ ਸਾਰੀ ਘਟਨਾ ਨੂੰ ਵੇਖਦੇ ਹੋਏ ਇਹ ਅਪੀਲ ਕਰਦੇ ਹੋਏ Tania ਨਜ਼ਰ ਆ ਰਹੀ ਹੈ।